ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਹਰੀਕੇ ਪੱਤਣ, ਹਰੀਕੇ ਦਰਿਆ ਤੇ, ਜਿਹੜਾ ਕਿ ਸਤਲੁਜ ਤੇ ਬਿਆਸ ਦਰਿਆ ਇੱਥੇ ਆਣ ਕੇ ਮਿਲਦਾ। ਤੇ ਇੱਥੇ ਦੇਖ ਸਕਦੇ ਹਾਂ ਪਾਣੀ ਦਾ ਪੱਧਰ, ਕਿੰਨਾ ਜ਼ੋਰ ਨਾਲ ਪਾਣੀ ਵਗ ਰਿਹਾ ਵਾ। ਕਾਫੀ ਦਿਨਾਂ ਤੋਂ ਮੀਂਹ ਪੈ ਰਿਹਾ, ਜਿਸ ਕਾਰਨ ਪੰਜਾਬ ਵਿੱਚ ਤੇ ਹਿਮਾਚਲ 'ਚ ਵੀ ਮੀਂਹ ਪੈ ਰਿਹਾ, ਉਹਨਾਂ ਕਾਰਨ ਪਾਣੀ ਜਿਹੜਾ ਉਹਦਾ ਪੱਧਰ ਵੱਧ ਚੁੱਕਾ ਸੀ ਤੇ ਹੁਣ ਪ੍ਰਸ਼ਾਸਨ ਵੱਲੋਂ ਪਾਣੀ ਅੱਗੇ ਛੱਡਿਆ ਗਿਆ। ਆਹ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਗੇਟਾਂ ਦੇ ਬਿਲਕੁਲ ਨਾਲ ਲੱਗਾ ਹੋਇਆ ਵਾ, ਕਿੰਨਾ ਪਾਣੀ ਪਿੱਛੇ ਆਇਆ ਵਾ ਬਿਲਕੁਲ ਨਾਲ, ਤੇ ਅੱਗੇਲੇ ਬੰਨੇ ਪਾਕਿਸਤਾਨ ਵਾਲੇ ਬੰਨੇ ਨੂੰ ਪਾਣੀ ਛੱਡਿਆ ਗਿਆ ਵਾ। ਇੱਥੇ ਆਣ ਕੇ ਦੋ ਦਰਿਆ ਮਿਲਦੇ ਆ, ਸਤਲੁਜ ਅਤੇ ਬਿਆਸ। ਦੋਨਾਂ ਦਰਿਆਵਾਂ ਦਾ ਪਾਣੀ ਹੀ ਇੱਥੇ ਆਣ ਕੇ ਬਹੁਤ ਜ਼ਿਆਦਾ ਮਾਤਰਾ ਵਿੱਚ ਹੋ ਜਾਂਦਾ। ਜ਼ਿਆਦਾਤਰ ਪਾਣੀ ਰਾਜਸਥਾਨ ਫੀਡਰ ਨਹਿਰ ਅਤੇ ਸਰਹੰਦ ਫੀਡਰ ਨਹਿਰ ਵਿੱਚ ਛੱਡਿਆ ਗਿਆ।
ਬਹੁਤ ਪਾਣੀ ਆਇਆ ਹੋਇਆ।
ਇੰਨੇ ਪਾਣੀ ਨਾਲ ਹਾਲਾਂਕਿ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਹੈਗੀ, ਪਾਣੀ ਸਥਿਰ ਮਾਤਰਾ 'ਚ ਹੌਲੀ ਹੌਲੀ ਛੱਡਿਆ ਜਾ ਰਿਹਾ ਵਾ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਆਣ ਕੇ ਦੋਵੇਂ ਦਰਿਆ ਮਿਲਦੇ ਨੇ ਤੇ ਇੱਥੇ ਆਣ ਕੇ ਪਾਣੀ ਦਾ ਪੱਧਰ ਜ਼ਿਆਦਾ ਹੋ ਜਾਂਦਾ ਤੇ ਇੱਥੋਂ ਅੱਗੇ ਨੂੰ ਪਾਣੀ ਛੱਡਿਆ ਜਾਂਦਾ। ਇਹ ਜਾ ਰਿਹਾ ਨਹਿਰਾਂ ਦੇ ਵਿੱਚ। ਇਹਨਾਂ ਦੋਨਾਂ ਨਹਿਰਾਂ ਦੇ ਵਿੱਚ ਹੀ ਪਾਣੀ ਪੂਰਾ ਫੁੱਲ ਆ, ਉੱਪਰ ਤੱਕ ਭਰੀਆਂ ਜਾ ਰਹੀਆਂ ਵਾ। ਸਾਰੇ ਦੇ ਸਾਰੇ ਗੇਟ ਖੁੱਲ੍ਹੇ ਹੋਏ ਨੇ। ਰਾਜਸਥਾਨ ਫੀਡਰ ਨਹਿਰ ਆ ਤੇ ਨਾਲ ਹੀ ਸਰਹੰਦ ਫੀਡਰ ਆ, ਜੋ ਕਿ ਪੰਜਾਬ ਨੂੰ ਸਰਹੰਦ ਫੀਡਰ ਦਾ ਪਾਣੀ ਫਰੀਦਕੋਟ, ਮੁਕਤਸਰ, ਫਾਜ਼ਿਲਕਾ ਇਹਨਾਂ ਇਲਾਕਿਆਂ ਨੂੰ ਇਹਦੇ ਵਿੱਚ ਪਾਣੀ ਦਿੱਤਾ ਜਾਂਦਾ, ਸਰਹੰਦ ਫੀਡਰ ਵਾਲਾ ਪਾਣੀ ਸਾਰਾ। ਇਹ ਆ ਜੀ ਰਾਜਸਥਾਨ ਫੀਡਰ ਨਹਿਰ, ਜਿਹੜੀ ਕਿ ਉੱਪਰ ਤੀਕਰ ਫੁੱਲ ਦੀ ਫੁੱਲ ਭਰੀ ਜਾ ਰਹੀ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਛੱਡਿਆ ਗਿਆ ਵਾ।